ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ ਦਾ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ,
ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਵੇਖ ਲੈ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਕਾ, ਮਰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ ਨੀ, ਮਰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ ਨੀ, ਮਰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ।
ਕਬੂਤਰਾਂ
ਗੋਲ ਅੱਖੀਆਂ ਚਿੱਟੇ ਕਬੂਤਰਾਂ ਦੀਆਂ ਗੋਲ ਗੋਲ
ਅੱਖੀਆਂ, ਵਿੱਚ ਕਜਲੇ ਦੀ ਧਾਰੀ ਵੇ ਕਬੂਤਰਾ, ਫੈਸ਼ਨਾਂ ਨੇ ਦੁਨੀਆ ਮਾਰੀ ਵੇ ਕਬੂਤਰਾ, ਫੈਸ਼ਨ। ਆਉਣ ਹਨੇਰੀਆਂ ਜਾਣ ਹਨੇਰੀਆਂ, ਆਉਣ ਹਨੇਰੀਆਂ ਜਾਣ ਹਨੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ, ਕਬੂਤਰ ਬਣ ਕੇ ਪਾ ਫੇਰੀਆਂ।
ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਤਾਰ ਕੇ, ਪੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਤਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਉਣੀ ਆ ਲਲਕਾਰ ਕੇ। ਮਰਦਾਨੀਆਂ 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 ਨੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਪੇਕੇ।
ਨਦੀ ਕਿਨਾਰੇ ਕੋਇਲ ਬੋਲਦੀ, ਨਦੀ ਕਿਨਾਰੇ ਕੋਇਲ ਬੋਲਦੀ, ਉੱਤੋਂ ਪੈਂਦੀ ਪੂਰ, ਲਹਿੰਗਾ ਚੱਕਣੀ ਗੋਰੀਏ, ਉੱਤੇ ਪੈਂਦੀ ਧੂੜ, ਕੂ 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 ਕੂ। ਬੇਰੀਏ ਨੀ ਤੇਰੇ ਬੇਰ ਲੱਗਣਗੇ, ਬੇਰੀਏ ਨੀ ਤੇਰੇ ਬੇਰ ਲੱਗਣਗੇ, ਬੇਰ ਲੱਗਣਗੇ ਲਾਲ, ਵੀਰ ਮੇਰਾ ਸੁੱਤਾ ਪਿਆ ਮੂੰਹ ਤੇ ਲਈ ਰੁਮਾਲ, ਵੀਰ ਮੇਰਾ ਸੁੱਤਾ ਪਿਆ ਮੂੰਹ ਤੇ ਲਈ ਰੁਮਾਲ। ਸੁੱਟੀ ਦਾ ਰੋੜਾ ਪਾਰ ਸੁੱਟੀ ਦਾ ਰੋੜਾ, ਦਰਵਾਜ਼ੇ ਥਾਣੇਦਾਰ ਕੁੱਟੀ ਦਾ,
ਲੰਬੜਦਾਰਾਂ ਦੇ ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਡੱਬੀਆਂ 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 ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਨੀ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ।
ਹੋਰਾਂ ਮੂਹਰੇ
ਬੁੜ ਕਰਦਾ, ਹੋਰਾਂ ਮੂਹਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰ ਕੇ ਨੀ, ਆਈ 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 ਕਰਦਾ ਨੀ ਮੇਰੇ ਮੂਹਰੇ, ਮੈਂ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਮੈਂ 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 ਕਰਦਾ।
ਲੰਮੇ ਤੰਦ ਵੇ ਮੈਂ ਤੱਕੜੇ
ਤੇ ਪਾਉਣੀ ਆ, ਲੰਬੇ ਲੰਬੇ ਤੰਦ ਵੇ ਮੈਂ ਤੱਕੜੇ ਤੇ ਪਾਉਣੀ ਆ। ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆ। ਯਾਦ ਕਰਾਂ ਮੈਂ ਉਹਨੂੰ ਹਰ ਵੇਲੇ ਵੇ ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ, ਵੇ ਤੂੰਬਾ ਵੱਜਦਾ ਜ਼ਾਲਮਾਂ ਵਿੱਚ ਵੇ। ਕਾਲੀ ਚੁੰਨੀ ਦੇ ਸਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕੋਟਣਾ ਦਿਖਾ ਦੂ ਪੰਬੂ ਤਾਰੇ ਵੇ ਮੈਂ ਵੀ ਕੁੜੀ ਸਿੱਧੂ
ਪਿੰਡ ਦੀ, ਮਾਰੂ ਕੋਟਣਾ ਦਿਖਾ ਦੂ ਪੰਬੂ ਤਾਰੇ ਮੈਂ ਵੀ।
ਇੱਧਰ ਮੋਰ ਬੋਲਦੇ, ਇੱਧਰ ਚੋਰ ਬੋਲਦੇ, ਇੱਧਰ ਮੋਰ ਬੋਲਦੇ, ਇੱਧਰ ਚੋਰ ਬੋਲਦੇ, ਮੇਰੀ ਫੁੱਲਾਂ ਵਾਲੀ ਡੋਰੀ ਤੇ ਖਰਗੋਸ਼ ਬੋਲਦੇ, ਮੇਰੀ ਫੁੱਲਾਂ ਵਾਲੀ ਡੋਰੀ ਤੇ ਖਰਗੋਸ਼ ਬੋਲਦੇ।
ਨੀ ਤੂੰ ਅੜੀਏ, ਨੀ ਤੂੰ ਅੱਗ ਦੇ ਪਮੁੱਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪਮੁੱਕੇ ਵਾਂਗੂ ਮੱਚ।
ਵੀਰ ਮੇਰੇ ਨੇ ਕੋਠੀ ਪਾਈ ਵਿੱਚ ਲਗਾਏ ਖੁੰਡੇ, ਕੁੜੀਆਂ ਦਾ ਗਿੱਧਾ ਦੇਖਦੇ ਬੜੇ ਹਰਾਮੀ ਮੁੰਡੇ, ਕੁੜੀਆਂ ਦਾ ਗਿੱਧਾ ਵੇਖਦੇ ਬੜੇ ਹਰਾਮੀ ਮੁੰਡੇ।
ਕਾਲੀ ਚੁੰਨੀ ਦੇ ਸਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਲੀ ਚੁੰਨੀ ਦੇ ਸਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮਾਰੂ
ਕੋਟਣਾ ਦਿਖਾ ਦੂੰ ਬੱਬੂ ਤਾਰੇ ਵੇ ਮੈਂ ਵੀ ਕੁੜੀ ਸਿੱਧੂਆਂ ਦੀ, ਮਾਰੂ ਕੋਟਣਾ ਦਿਖਾ ਦੂੰ ਬੱਬੂ ਤਾਰੇ ਵੇ ਮੈਂ ਵੀ ਕੁੜੀ ਸਿੱਧੂਆਂ ਦੀ। ਉੱਚੇ ਟਿੱਬੇ ਮੈਂ ਪਾਥੀਆਂ ਪੱਥਦੀ, ਉੱਚੇ ਟਿੱਬੇ ਮੈਂ ਪਾਥੀਆਂ ਪੱਥਦੀ, ਉੱਤੋਂ ਦੀ ਲੰਘ ਗਿਆ ਹਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ।
ਚਾਵੇ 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 ਮੁੰਡੇ ਸਟੇਸ਼ਨ ਤੇ ਮੈਂ ਵੀਰਾ ਸਾਥ ਲਾਵੇ, ਵੀਰੇ ਪਾਪੇ ਭੈਣ ਭਰਾਵੇ ਭੈਣ ਭਰਾਵਾਂ ਦਾ।
ਰੱਬ ਰਮ ਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਰਮ ਛੋੜਾ ਪਾਵੇ।
ਚਿੱਟੇ ਸੂਟ ਵਾਲੀ
ਤੇ ਚਿੱਟੀ ਜਿਹੀ ਸਲਵਾਰ, ਚਿੱਟੇ ਸੂਟ ਵਾਲੀਏ ਤੇਰੀ ਚਿੱਟੀ ਜਿਹੀ ਸਲਵਾਰ, ਖੱਬੇ ਹੱਥ ਕਿਤਾਬਾਂ ਫੜੀਆਂ, ਸੱਜੇ ਹੱਥ ਰੁਮਾਲ, ਲੈ ਗਈ ਦਿਲ ਕੱਢ ਕੇ ਕਾਲਜ ਦੀ ਮੁਟਿਆਰ, ਲੈ ਗਈ ਦਿਲ ਕੱਢ ਕੇ ਕਾਲਜ ਦੀ ਮੁਟਿਆਰ।
ਪੀਲੇ ਸੂਟ ਵਾਲੀਏ ਮੈਂ ਤੇਰੇ ਬਸੂੰਗਾ, ਪੀਲੇ ਸੂਟ ਵਾਲੀਏ ਮੈਂ ਤੇਰੇ ਬਸੂੰਗਾ,
ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ, ਤੂੰ ਪਕਾਈ ਰੋਟੀਆਂ ਮੈਂ ਪੇੜੇ ਕਰੂੰਗਾ। ਜੀਜਾ ਜੀਜਾ ਹਰ ਕੋਈ ਕਹਿੰਦਾ, ਜੀਜਾ ਜੀਜਾ ਹਰ ਕੋਈ ਕਹਿੰਦਾ, ਮੈਂ ਨਾ ਜੀਜਾ ਕਹਿੰਦੀ, ਟੁੱਟੀ ਜੀ ਤੇਰੀ ਜੀਪ ਤੇ ਮੈਂ ਨਾ ਜੀਜਿਆ ਬਹਿੰਦੀ, ਟੁੱਟੀ ਜੀ ਤੇਰੀ ਜੀਪ ਤੇ ਮੈਂ ਨਾ ਜੀਜਿਆ ਬਹਿੰਦੀ।
ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਪੈਣਾ ਪੈਣਾ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਪੈਣਾ ਪੈਣਾ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਲੀਆਂ, ਜਾਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਹੋਈਆਂ ਆਈਆਂ ਸੰਤੋ ਅੰਤੋ ਹੋਈਆਂ ਇਕੱਠੀਆਂ, ਕਰਾਂਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ।
ਪੱਕੀ ਨਹਿਰ ਦੇ ਕੰਢੇ, ਇੱਧਰ ਪੱਕੀ ਨਹਿਰ ਦੇ ਕੰਢੇ, ਕੁੜੀਆਂ ਪੜਨ ਕਿਤਾਬਾਂ ਮੁੰਡੇ ਖਾਣਗੇ ਡੰਡੇ,
ਕੁੜੀਆਂ ਪੜਨ ਕਿਤਾਬਾਂ ਮੁੰਡੇ ਖਾਣਗੇ ਡੰਡੇ।
ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਸਾਗ ਸਰੋਂ ਦਾ ਮੱਕੀ ਦੀ ਰੋਟੀ ਕਿਉਂ ਨੀ ਅੱਜ ਕੱਲ ਖਾਂਦੀ? ਨੀ ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ, ਨੀ ਗਿੱਜ ਗਈ, ਨੀ ਗਿੱਜ ਗਈ ਪੀਜੇ ਤੇ ਮੋਟੀ ਹੁੰਦੀ ਜਾਂਦੀ।
ਚੂੜੀਆਂ ਚੜਾਉਣ ਗਈ ਚੜਾ ਲਿਆਈ ਵੰਗਾਂ, ਚੂੜੀਆਂ ਚੜਾਉਣ ਗਈ ਚੜਾ ਲਿਆਈ ਵੰਗਾਂ, ਮੰਮੀ ਜੀ ਨੂੰ ਦਿਖਾਉਣ ਲੱਗੀ ਡੈਡੀ ਜੀ ਤੋਂ ਸੰਗਾਂ। ਸੁਨਹਿਰੀ ਮੇਰਾ ਘੱਗਰਾ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਕਿਹੜੇ ਕਿੱਲੇ ਟੰਗਾ।
ਕਾਲਾ ਸੂਟ ਕਢਾਈ ਵਾਲਾ ਪਾ ਕੇ ਸ਼ਹਿਰ ਨੂੰ ਚੱਲੀ, ਕਾਲਾ ਸੂਟ ਕਢਾਈ ਵਾਲਾ ਪਾ ਕੇ ਸ਼ਹਿਰ ਨੂੰ ਚੱਲੀ। ਕਦੇ ਉਰਲੇ ਬਾਜ਼ਾਰ ਕਦੇ ਪਰਲੇ ਬਾਜ਼ਾਰ, ਕਦੇ ਕੁੜੀਆਂ ਦੇ ਨਾਲ ਕਦੇ ਮੁੰਡਿਆਂ ਨਾਲ, ਖਰੀਦਿਆ ਹਾਰ ਮਨੀਟਰ ਮੁੰਡਿਆਂ ਬਿਜਲੀ ਦੀ ਤਾਰ। ਟਿੱਬੇ ਮੇਰਾ ਮੂੰਗੀ ਦਾ ਬੂਟਾ, ਉਹਨੂੰ ਲੱਗੀਆਂ ਦੋ ਟਾਟਾਂ, ਕਰਾ ਮੇਰੀ ਮਾਂ ਦੋ ਛਾਪਾਂ, ਕਰਾ ਮੇਰੀ ਮਾਂ ਨੀ ਦੋ ਸ਼ਾਂਪਾਂ।
ਕਿਹੜੀ ਸਾਡੇ ਦੇਸ਼ ਦੀਆਂ ਕੁੜੀਆਂ ਦੇਖ ਲਓ, ਸਾਡੇ ਦੇਸ਼ ਦੀਆਂ ਕੁੜੀਆਂ ਦੇਖ ਲਓ, ਅੱਲੜ ਤੇ ਮੁਟਿਆਰਾਂ, ਅੱਲੜ ਤੇ ਮੁਟਿਆਰਾਂ, ਛਮ ਛਮ ਕਰਦੇ ਘੱਗਰੇ ਪਾਉਂਦੀਆਂ ਸਤਰੰਗੀਆਂ ਸਲਵਾਰਾਂ। ਸਾਡੇ ਦੇਸ਼ ਦੀਆਂ ਖਿੜੀਆਂ ਰਹਿਣ ਬਹਾਰਾਂ, ਸਾਡੇ ਦੇਸ਼ ਦੀਆਂ ਖਿੜੀਆਂ।
ਕੁੜੀਓ
ਊੜਾ ਆੜਾ ਪੜ ਗਈ ਕੁੜੀਓ ਪੜ ਗਈ ਪੰਜ ਜਮਾਤਾਂ, ਜਦੋਂ ਮਾਸਟਰ ਨੇ ਮਾਰਿਆ ਡੰਡਾ ਪਿੱਛੋਂ ਮਾਰਦੀ ਹਾਕਾਂ, ਕਹਿੰਦੀ ਮਾਸਟਰ ਜੀ ਭੁੱਲਿਆ ਈ ਕਲਮ ਦਵਾਤਾਂ, ਕਹਿੰਦੀ ਮਾਸਟਰ ਜੀ ਭੁੱਲਿਆ ਈ ਕਲਮ
ਦਵਾਤਾਂ, ਕਹਿੰਦੀ ਮਾਸਟਰ।
ਪਿੰਡ ਸੁਣੀਦਾ ਪਿੰਡਾਂ ਵਿੱਚੋਂ, ਪਿੰਡ ਸੁਣੀਦਾ ਪਿੰਡ ਸੁਣੀਦਾ ਖਾੜਾ, ਖਾੜੇ ਚੋਂ ਇੱਕ ਤੂਤ ਸੁਣੀਦਾ ਤੂਤ ਤੂਤੀਆਂ ਵਾਲਾ, ਲੰਮੀ ਲਗਰ ਤੇ ਬੈਠਾ ਤੋਤਾ ਗਲ ਵਿੱਚ ਸੋਨੇ ਦੀ ਮਾਲਾ, ਮਾਲਾ ਟੁੱਟ ਕੇ ਢੇਰੀ ਹੋ ਗਈ ਚੁਗੜ ਪਤਲੀਆਂ ਨਾਰਾਂ, ਟੇਡੇ ਚੀਰਾਂ ਨੇ ਪੱਟੀਆਂ ਕਿਹੜਾ ਦੀ ਉੱਚੇ ਟਿੱਬੇ ਮੈਂ ਟੋਆ ਪੜਦੀ ਵਿੱਚੋਂ ਨਿਕਲਿਆ ਅੰਬ, ਮੇਰੀ ਮੈਡਮ ਦਾ ਗੋਰਾ ਗੋਰਾ ਰੰਗ, ਮੇਰੀ ਮੈਡਮ ਦਾ ਗੋਰਾ ਗੋਰਾ।
ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਊੜਾ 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 ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਸਾਨੂੰ ਮਾਫ ਕਰੋ,
ਟਾਈਮ ਹੋ।